ਕਦੇ ਅਕਾਲੀ ਦਲ ਦੇ ਥੱਲੇ ਵਾਲੇ ਨੇਤਾ, ਕਦੇ ਭਾਰਤੀ ਜਨਤਾ ਪਾਰਟੀ ਵਾਲੇ, ਪੰਜਾਬ ਇਕਾਈ ਦੇ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇਗੇ, ਜਿਹੜੇ ਕਾਂਗਰਸ ਪਾਰਟੀ ਤੋਂ ਸ਼ਿਫਟ ਹੋ ਕੇ ਬੀਜੇਪੀ 'ਚ ਗਏ ਨੇਗੇ, ਉਹ ਲਗਾਤਾਰ ਆਪਣੀ ਬਿਆਨਬਾਜ਼ੀ ਜਿਹੜੀ ਆ, ਸਿਆਸੀ ਬਿਆਨਬਾਜ਼ੀ ਪੰਜਾਬ 'ਚ ਦਿੰਦੇ ਰਹਿੰਦੇ ਨੇਗੇ ਕਿ ਨਹੁੰ ਮਾਸ ਦਾ ਰਿਸ਼ਤਾ ਦੁਬਾਰਾ ਜੁੜਨਾ ਚਾਹੀਦਾ, ਕਿ ਦੁਬਾਰਾ ਸੱਤਾ ਵਿੱਚ ਆਉਣ ਦੇ ਲਈ ਅਕਾਲੀ ਦਲ ਬੀਜੇਪੀ ਨੂੰ ਇਕੱਠੇ ਹੋਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਅਕਾਲੀ ਦਲ ਦੇ ਲੀਡਰ ਔਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ 'ਚ ਕਰਦੇ ਰਹਿੰਦੇ ਨੇ। ਪਰ ਲੇਕਿਨ ਜਦੋਂ ਅਕਾਲੀ ਦਲ ਦੇ ਪ੍ਰਧਾਨ ਜੀ ਗੱਲ ਕਰਦੇ ਨੇਗੇ, ਉਹ ਗੱਠਜੋੜ ਤੋਂ ਡਿਨਾਈ ਕਰਦੇ ਨੇਗੇ। ਜਦੋਂ ਬੀਜੇਪੀ ਵਾਲੇ ਗੱਲ ਕਰਦੇ ਨੇ, ਸੈਂਟਰਲ ਲੀਡਰਸ਼ਿਪ, ਉਹ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਇਕੱਲਿਆਂ ਇਲੈਕਸ਼ਨ ਲੜਾਂਗੇ। ਪਰ ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹੁੰਨਾਗਾ। ਇਤਿਹਾਸ ਦੇ ਉਹ ਪੰਨੇ, ਜਿਹੜੇ ਕਾਲੇ ਪੰਨੇ ਅਕਾਲੀ ਦਲ ਬੀਜੇਪੀ ਦੇ ਸਮੇਂ ਲਿਖੇ ਗਏ, ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਸੀਗਾ, ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ, ਕਿਸ ਤਰ੍ਹਾਂ ਅਕਾਲੀ ਬੀਜੇਪੀ ਦੇ ਨੇਤਾਵਾਂ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਰਚੀ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਅਕਾਲੀ ਦਲ ਬੀਜੇਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ, ਕਿਸ ਤਰ੍ਹਾਂ ਅਕਾਲੀ ਦਲ ਦੇ ਨੇਤਾਵਾਂ ਵੱਲੋਂ, ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੇਆਮ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਂਦੀ ਸੀ। ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ। ਇਹ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦਾ ਰਿਹਾਗਾ, ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵੱਲ ਲਿਜਾਣ ਦੇ ਲਈ ਅਕਾਲੀ ਦਲ ਬੀਜੇਪੀ ਨੇ ਰੋਲ ਨਿਭਾਇਆ। ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ, ਨਸ਼ਿਆਂ ਦਾ ਵਪਾਰ ਅਕਾਲੀ ਦਲ ਬੀਜੇਪੀ ਵਾਲੇ ਲੈ ਕੇ ਆਏ, ਇਹ ਪੰਜਾਬ ਜਾਣਦਾਗਾ। ਭਰਾਵੋ, ਹੁਣ ਦੋਨੋਂ ਹੀ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਜਿੱਥੇ ਕਦੇ ਨਫ਼ਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ, ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ, ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜਿਹੜੀ ਆ ਉਹਨੂੰ ਲੱਭਦੇ ਫਿਰਦੇ ਨੇ। ਪੰਜਾਬੀਆਂ ਨੇ ਕਦੇ ਅਜਿਹੇ ਧਾੜਵੀਆਂ ਨੂੰ ਮਾਫ ਨਹੀਂ ਕੀਤਾ ਜਿਨ੍ਹਾਂ ਧਾੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ, ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਅਕਾਲੀ ਦਲ ਦੇ ਹਿੱਸੇ ਆਇਆਗਾ ਕਿ ਅਕਾਲੀ ਦਲ ਤੇ ਬੀਜੇਪੀ ਵਾਲੇ ਰਲ ਕੇ ਸੱਤਾ ਹਥਿਆ ਕੇ ਧਾੜਵੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ, ਪੰਜਾਬ ਨੂੰ ਬਰਬਾਦ ਕਰਦੇ ਸੀਗੇ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਵਪਾਰੀ, ਪੰਜਾਬ ਦਾ ਦਲਿਤ, ਪੰਜਾਬ ਦਾ ਮੁਲਾਜ਼ਮ, ਹਰ ਵਰਗ ਜਿਹੜਾ ਉਹ ਜਦੋਂ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਆਈ ਆ ਉਦੋਂ ਲੁੱਟਿਆ ਗਿਆ, ਕੁੱਟਿਆ ਗਿਆ, ਮਾਰਿਆ ਗਿਆ।